ਕੱਲ੍ਹ ਅਸੀਂ ਪਟਿਆਲੇ ਤੋਂ ਆ ਰਹੇ ਸੀਗੇ, ਸਮਾਂ ਕੋਈ 8 ਦੇ ਨੇੜੇ ਤੇੜੇ ਹੋਣਾ। ਤਾਂ ਹੰਡਿਆਏ ਕੋਲੇ ਸੀ ਜਦੋਂ ਆਏ ਤਾਂ ਉੱਥੇ ਜੀ ਮਾਲ ਹੈ ਇੱਕ, ਉਹਦੇ ਕੋਲੇ ਇੱਕ ਗੱਡੀ, ਕਰੇਟਾ ਗੱਡੀ ਨੇ ਸਾਨੂੰ ਪਾਸ ਕੀਤਾ ਲਾਈਟਾਂ ਲੂਟਾਂ ਮਾਰ ਕੇ। ਅਸੀਂ ਆਪਦੀ ਜਿਹੜੀ ਸਪੀਡ 'ਤੇ ਤੁਰੇ ਆਉਂਦੇ ਹਾਂ। ਉਹਨੇ ਦੁਬਾਰਾ ਫੇਰ ਇੱਕ ਵਾਰੀ ਉਹ ਗੱਡੀ ਸਾਨੂੰ ਪਿੱਛੇ ਹੋ ਗਈ, ਅਸੀਂ ਅੱਗੇ ਲੰਘ ਗਏ, ਉਹਨੇ ਹੌਲੀ ਕਰ ਲਈ। ਫੇਰ ਦੁਬਾਰੇ ਲਾਈਟਾਂ ਮਾਰ ਕੇ ਮੂਹਰੇ ਟਰੱਕ ਆ ਗਏ ਤੇ ਫਿਰ ਉਹਨੇ ਜਦੋਂ ਪਾਸ ਕੀਤੀ ਗੱਡੀ ਤੇ ਸਾਨੂੰ ਬਰਾਬਰ ਸਾਡੇ ਆ ਕੇ ਸ਼ੀਸ਼ਾ ਲਾਹ ਕੇ ਇਸ਼ਾਰਾ, ਜਿਵੇਂ ਆਪਾਂ ਗਾਲ ਦਾ ਇਸ਼ਾਰਾ ਕਰਦੇ ਹਾਂ, ਤਾਂ ਉਵੇਂ ਇਸ਼ਾਰਾ ਕਰਕੇ ਸਾਨੂੰ ਉਹਨੇ ਮੂੰਹ 'ਚ ਵੀ ਕੁਝ ਬੋਲਿਆ। ਤੇ ਅਸੀਂ ਸੋਚਿਆ ਵੀ ਪਤਾ ਨਹੀਂ ਕੌਣ ਬੰਦੇ ਆ ਹਨਾ, ਵੀ ਇਸ ਤਰ੍ਹਾਂ ਗੱਡੀ ਦੋ ਵਾਰੀ ਪਾਸ ਹੋਈ ਆ ਤੇ ਮੁੜ ਕੇ ਗਾਲ ਕੱਢ ਕੇ ਇਸ਼ਾਰਾ ਕਰਕੇ ਗਏ ਆ, ਵੀ ਕੋਈ ਬੰਦੇ ਗੈਰ ਲੱਗਦੇ ਆ, ਦੁਸ਼ਮਣੀ ਦਾ ਕੰਮ ਹੈ, ਸਿਕਿਉਰਿਟੀ ਮੈਨੂੰ ਮਿਲੀ ਹੋਈ ਹੈ ਨਾ। ਤਾਂ ਸਾਨੂੰ ਸ਼ੱਕ ਜਿਹਾ ਪਿਆ ਤੇ ਅਸੀਂ ਸੋਚਿਆ ਵੀ ਯਾਰ ਬੰਦਿਆਂ ਦਾ ਪਤਾ ਤਾਂ ਕਰੀਏ ਕੌਣ ਆ ਬੰਦੇ, ਕੋਈ ਹੋਰ ਨਾ ਗੱਲਬਾਤ ਹੋਵੇ। ਅਸੀਂ ਉਹਨਾਂ ਦੇ ਗੱਡੀ ਮਗਰ ਲਾ ਲਈ, ਉਹਨਾਂ ਨੇ ਗੱਡੀ ਤਾਂ ਅਸੀਂ ਮਗਰ ਲਾਈ ਤੇ ਅਸੀਂ ਉਹਨਾਂ ਨੇ ਗੱਡੀ ਚੌਂਕੀ 'ਚ ਲਾਤੀ ਹੰਡਿਆਏ, ਅਸੀਂ ਵੀ ਚੌਂਕੀ 'ਚ ਮਗਰ ਲਾਤੀ ਗੱਡੀ। ਜਦੋਂ ਅਸੀਂ ਉਤਰੇ, ਉਹ ਵੀ ਦੋ ਬੰਦੇ ਉਤਰੇ ਉਹਦੇ ਚੋਂ, ਦੋਨੇ ਸਿਵਲ 'ਚ ਬੰਦੇ, ਦੋਨੇ ਡੱਕੇ ਹੋਏ ਨੇ ਦਾਰੂ ਦੇ। ਤਾਂ ਮੈਂ ਕਿਹਾ ਤੁਸੀਂ ਸਾਨੂੰ ਉੱਥੇ ਗੱਡੀ ਗਾਲਾਂ ਕੱਢ ਕੇ ਆਏ ਹੋ, ਕੀ ਗੱਲ ਆ? ਤਾਂ ਕਹਿੰਦੇ ਅਸੀਂ ਤਾਂ ਪੁਲਿਸ ਮੁਲਾਜ਼ਮ ਆ। ਮੈਂ ਜੀ ਪੁਲਿਸ ਮੁਲਾਜ਼ਮ ਆ ਤਾਂ ਯਾਰ ਤੁਸੀਂ ਗਾਲਾਂ ਤਾਂ ਨਹੀਂ ਕੱਢਣੀਆਂ। ਚਲੋ ਇੰਨੀ ਗੱਲ ਤੋਂ ਉੱਥੇ ਸਾਹਮਣੇ ਚੌਂਕੀ ਸੀਗੀ, ਮੈਂ ਉਹਨਾਂ ਨੂੰ ਕਿਹਾ, ਮੈਂ ਵੀ ਆਪਾਂ ਚੌਂਕੀ ਦੇ ਵਿੱਚ ਅਸੀਂ ਦਰਖਾਸਤ ਲਿਖਾਉਂਦੇ ਹਾਂ, ਤੁਹਾਡਾ ਮੁਲਾਹਜ਼ਾ ਕਰਾਉਂਦੇ ਹਾਂ ਵੀ ਤੁਸੀਂ ਕਹਿੰਦੇ ਸੀ ਪੁਲਿਸ ਮੁਲਾਜ਼ਮ ਆ, ਸਾਨੂੰ ਨਹੀਂ ਪਤਾ ਕੌਣ ਆ, ਸਿਵਲ ਵਰਦੀ ਚ ਨੇ ਦੋਨੇ। ਚਲੋ ਅਸੀਂ ਅੰਦਰ ਗਏ, ਜਦੋਂ ਮੈਂ ਜਾ ਕੇ ਅੰਦਰ ਪੁੱਛਿਆ, ਮੈਂ ਕਿਹਾ ਬਾਈ ਜੀ ਐਂ ਕਰਕੇ ਡਿਊਟੀ ਅਫਸਰ ਕਿਹੜੇ ਆ, ਅਸੀਂ ਦਰਖਾਸਤ ਲਿਖਾਉਣੀ ਆ ਵੀ ਇਹ ਬੰਦੇ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ ਤੇ ਦਾਰੂ ਡੱਕੇ ਹੋਏ ਤੇ ਆਹ ਹਰਕਤ ਇਹ ਕਰਕੇ ਆਏ। ਚਲੋ ਉਹਨਾਂ ਨੇ ਉੱਥੋਂ ਵਾਲੇ ਮੁਲਾਜ਼ਮ ਵੀ ਸਾਡੇ ਗਲ ਪੈ ਗਏ, ਉਹ ਵੀ ਦਾਰੂ ਨਾਲ ਧੁੱਤ ਸੀ। ਹਾਂ ਕਹਿੰਦੇ ਹਾਂ ਹਾਂ ਇਹ ਤਾਂ ਪੁਲਿਸ ਮੁਲਾਜ਼ਮ ਆ, ਤੁਸੀਂ ਕਿਵੇਂ ਐ ਉਂਗਲਾਂ ਖੜੀਆਂ ਖੜੀਆਂ ਕਰਕੇ ਗੱਲ ਕਰਦੇ ਆ? ਮੈਂ ਕਿਹਾ ਸਾਨੂੰ ਇਹ ਪੁੱਠਾ ਸਿੱਧਾ ਬੋਲ ਕੇ ਤਾਂ ਤੁਹਾਡੇ ਕੋਲੇ ਆਏ ਆ, ਤੁਸੀਂ ਮੁਲਾਜ਼ਾ ਕਰਾਓ ਇਹਨਾਂ ਦਾ। ਮੁਲਾਜ਼ਾ ਕਰਾਉਂਦੇ ਕਿਤੇ ਉਹ ਤਾਂ ਆਪ ਦਾਰੂ ਨਾਲ ਬੱਤ ਸੀਗੇ ਸਾਰੇ ਹਨ। ਤਾਂ ਉਸ ਤੋਂ ਬਾਅਦ ਚਲੋ ਉੱਥੇ ਫਿਰ ਉਹ ਜਿਹੜਾ ਮੁੰਡਾ ਸਾਨੂੰ ਗਾਲ ਕੱਢ ਕੇ ਗਿਆ ਸੀ ਨਾ, ਤੇ ਉਹ ਮੁੰਡਾ ਕਹਿੰਦਾ ਬਾਈ ਚਲੋ ਮੈਂ ਯਾਰ ਮਾਫੀ ਮੰਗਦਾ ਸੀ, ਮੈਥੋਂ ਗਲਤੀ ਹੋ ਗਈ, ਕੋਈ ਗੱਲ ਨਹੀਂ। ਤੇ ਅਸੀਂ ਕੋਈ ਉੱਥੇ ਇਹਨਾਂ ਦਾ ਪੁਲਿਸ ਮੁਲਾਜ਼ਮ ਕਹਿੰਦਾ ਰਿਟਾਇਰ ਹੋਇਆ ਸੀਗਾ, ਉਹ ਟੇਕ ਚੰਦ ਪਤਾ ਨਹੀਂ ਕੀ ਨਾਂ ਲੈਂਦੇ ਸੀ ਉਹਦਾ, ਕਹਿੰਦੇ ਅਸੀਂ ਉਹਦੀ ਪਾਰਟੀ ਤੋਂ ਆਏ ਸੀਗੇ, ਖਾਧੀ ਪੀਤੀ 'ਚ ਹੋ ਗਿਆ ਅਸੀਂ। ਮੈਂ ਕਿਹਾ ਚਲੋ ਯਾਰ ਖਾਧੀ ਪੀਤੀ 'ਚ ਹੋ ਗਿਆ, ਮੰਨ ਲਓ ਤੁਸੀਂ ਇੰਨਾ ਗੰਦਾ ਇਸ਼ਾਰਾ ਕਰਦੇ ਹੋ, ਕੋਈ ਬੁੜੀਆਂ ਵੀ ਬੈਠੀਆਂ ਹੁੰਦੀਆਂ ਕਈ ਵਾਰੀ ਨਾਲ ਕਿਸੇ ਨਾਲ ਬੰਦੇ ਨਾਲ ਗੱਡੀ 'ਚ, ਮੰਨ ਲਓ ਅਸੀਂ ਸੀਗੇ, ਮੇਰੇ ਨਾਲ ਗਨਮੈਨ ਆ, ਮੰਨ ਲਾ ਸ਼ੱਕ ਦੇ ਵਿੱਚ ਕੋਈ ਇਹੋ ਜਿਹੀ 19-21 ਵਾਪਰ ਜਾਂਦੀ ਹੈ ਨਾ। ਚਲੋ ਕਹਿੰਦੇ ਬਈ ਯਾਰ ਹੋ ਗਿਆ, ਨਿਬੜ ਗਿਆ ਜਿਹੜੀ ਗੱਲਬਾਤ ਹੋ ਗਈ। ਮੈਂ ਕਿਹਾ ਚਲੋ ਠੀਕ ਹੈ ਯਾਰ। ਚਲੋ SHO ਨਾਲ ਮੇਰੀ ਗੱਲ ਕਰਾਈ ਮੁਨਸ਼ੀ ਨੇ ਉੱਥੇ, ਤਾਂ ਮੁਨਸ਼ੀ ਨੇ ਜਦੋਂ ਗੱਲ ਕਰਾਈ, ਐਸਐਚਓ ਮੈਨੂੰ ਕਹਿੰਦਾ ਵੀ ਤੂੰ ਕੀ ਮਸਲਾ? ਮੈਂ ਦੱਸਤਾ, ਮੈਂ ਕਿਹਾ ਜੀ ਆਹ ਮਸਲਾ ਸਾਰਾ। ਮੈਂ ਜੀ ਕੋਈ ਗੱਲ ਨਹੀਂ, ਚਲੋ ਇਹਨੇ ਮੁੰਡੇ ਨੇ ਕਹਿਤਾ ਵੀ ਉੱਥੋਂ ਗਲਤੀ ਹੋ ਗਈ, ਮੈਂ ਕਿਹਾ ਚਲੋ ਨਿਬੜ ਗਿਆ। ਚਲੋ ਇੰਨੀ ਗੱਲ ਕਹਿ ਕੇ ਅਸੀਂ ਉੱਥੋਂ ਚੌਂਕੀ ਦੇ ਵਿੱਚੋਂ ਅਸੀਂ ਆ ਜਾਂਦੇ ਹਾਂ। ਚਲੋ ਆ ਕੇ ਅਸੀਂ ਸੋਚਦੇ ਹਾਂ ਵੀ ਜੇ ਅਸੀਂ ਹੁਣ ਇਸ ਤਰ੍ਹਾਂ ਕਰਕੇ ਇਹ ਆਪਣਾ ਕੋਈ ਆਪਣਾ ਆ ਚੁੱਪ ਕਰਾਈ ਇਧਰੋਂ ਯਾਰ, ਵੀ ਇਹ ਇਹਨਾਂ ਦਾ ਪੁਲਿਸ ਦਾ ਐ ਨਹੀਂ ਪਤਾ ਹੁੰਦਾ ਵੀ ਇਹ ਕੱਲ ਨੂੰ ਕਹਿ ਦੇਣ ਜੀ ਅਸੀਂ ਇਹ ਬੰਦੇ ਆ ਕੇ ਕੋਈ ਚੌਂਕੀ 'ਚ ਕੋਈ ਐਂ ਕਰ ਗਏ, ਕੋਈ ਉਹ ਕਰ ਗਏ, ਹਨਾ, ਵੀ ਕੋਈ ਸਾਡੀ ਵਰਦੀ ਨੂੰ ਹੱਥ ਪਾ ਲਿਆ ਜਾਂ ਕੁਝ ਵੀ ਕਰ ਗਏ। ਅਸੀਂ ਉਹਦੇ 'ਚ ਮੈਂ ਨਾਲ ਦੀ ਨਾਲ ਕੰਟਰੋਲ ਰੂਮ ਤੇ ਫੋਨ ਕੀਤਾ, ਮੈਂ ਦੱਸਤੀ ਸਾਰੀ ਕਹਾਣੀ। ਮੈਂ ਕਿਹਾ ਜੀ ਐਂ ਕਰਕੇ ਆਹ ਨੰਬਰ ਗੱਡੀ ਹੈ ਤੇ ਆਹ ਆਹ ਸਾਰੀ ਘਟਨਾ ਵਾਪਰੀ ਹੈ ਵੀ ਅਸੀਂ ਉਹਨਾਂ ਦੇ ਮਗਰ ਚੌਂਕੀ ਤੱਕ ਗਏ ਆ, ਚੌਂਕੀ 'ਚ ਅਸੀਂ ਆਹ ਗੱਲਬਾਤ ਜੋ ਲਿਖਾਈ, ਤੁਹਾਡੇ ਚੌਂਕੀ ਵਾਲੇ ਵੀ ਪੁਲਿਸ ਵਾਲੇ ਸ਼ਰਾਬ ਪੀਤੀ ਹੋਈ ਹੈ। ਕੰਟਰੋਲ ਰੂਮ ਤੋਂ ਬਾਅਦ ਮੈਂ ਗੱਲ ਕੀਤੀ ਐਸਪੀਡੀ ਨਾਲ, ਉਹ ਕਹਿੰਦੇ ਅਸੀਂ ਮੈਡੀਕਲ ਛੁੱਟੀ ਤੇ ਆ, ਬਿਮਾਰ ਆ। ਉਸ ਤੋਂ ਬਾਅਦ ਮੈਂ ਐਸਐਸਪੀ ਨਾਲ ਗੱਲ ਕੀਤੀ ਹੈ, ਐਸਐਸਪੀ ਬਰਨਾਲਾ ਨਾਲ। ਉਹਨਾਂ ਲਈ ਮੈਂ ਧਿਆਨ ਚ ਲਿਆ ਤਾਂ ਮੈਂ ਕਿਹਾ ਜੀ ਐਂ ਕਰਕੇ ਆਹ ਸਾਰੀ ਗੱਲਬਾਤ, ਆਹ ਘਟਨਾ ਵਾਪਰੀ ਹੈ ਵੀ ਆਹ ਆਹ ਤੁਹਾਡੀ ਸਾਰੀ ਪੁਲਿਸ ਦਾ ਮਤਲਬ ਕਿ ਦਾਰੂ ਪੀਤੀ ਹੈ, ਤੁਸੀਂ ਮੁਲਾਹਜ਼ਾ ਇਹਦਾ ਕਰਾਓ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ, ਕਾਰਵਾਈ ਕਰਦੇ ਹਾਂ, ਕੀ ਗੱਲਬਾਤ। ਚਲੋ ਉਸ ਤੋਂ ਬਾਅਦ ਮੇਰੀ ਸੀ ਇੰਚਾਰਜ ਨਾਲ ਵੀ ਗੱਲ ਹੋਈ, ਮੈਂ ਕਿਹਾ ਜੀ ਐਂ ਕਰਕੇ ਆਹ ਤੁਹਾਡੀ ਚੌਂਕੀ ਸਟਾਫ ਤੇ ਚੌਂਕੀ ਨਾਲ ਨਾਲ ਹੀ ਹੈ। ਚਲੋ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹ ਲਿਖਾ ਕੇ ਮਤਲਬ ਕਿ ਸਾਰੇ ਅਫਸਰਾਂ ਨੂੰ ਦੱਸ ਕੇ ਅਸੀਂ ਪਿੰਡ ਨੂੰ ਆ ਜਾਂਦੇ ਹਾਂ। ਜਦੋਂ ਅਸੀਂ ਪਿੰਡ ਨੂੰ ਉੱਥੋਂ ਤੋਰ ਲੈਂਦੇ ਹਾਂ ਗੱਡੀ ਤੇ ਤਪੇ ਕੋਲੇ ਨਾਕਾ ਲੱਗਿਆ ਹੁੰਦਾ, ਤਪੇ ਕੋਲ ਨਾਕਾ ਲੱਗਿਆ ਤੇ ਅਸੀਂ ਆ ਕੇ ਉੱਥੇ ਜਦੋਂ ਉਹ ਨਾਕੇ ਸਾਨੂੰ ਹੱਥ ਮਾਰਦੇ ਤੇ ਅਸੀਂ ਗੱਡੀ ਰੋਕ ਲੈਂਦੇ। ਜਦੋਂ ਅਸੀਂ ਗੱਡੀ ਰੋਕ ਕੇ ਨਾਕੇ, ਮੈਂ ਪੁੱਛਿਆ, ਮੈਂ ਦੱਸੋ ਕਿਵੇਂ ਰੋਕਿਆ? ਕਹਿੰਦੇ ਰੁਕੋ 5 ਮਿੰਟ 10 ਮਿੰਟ ਪਿੱਛੋਂ ਅਫਸਰ ਆਉਂਦੇ। ਮੈਂ ਸਮਝ ਗਿਆ, ਮੈਂ ਕਿਹਾ ਵੀ ਇਹ ਕਹਾਣੀ ਹੁਣ ਪੁਲਿਸ ਵਾਲੇ ਕੋਈ ਹੋਰ ਉਲਝਾਉਣਗੇ ਮਸਲਾ। ਉਦੋਂ ਮੈਂ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਵੀ ਰਾਤ ਨੂੰ ਉਸ ਵੇਲੇ ਸ਼ਾਇਦ 10 ਕੁ ਦਾ ਟਾਈਮ ਹੋਣਾ, 9:30 10 ਦਾ, ਤਾਂ ਮੈਂ ਉੱਥੇ ਲਾਈਵ ਵੀ ਹੁੰਨਾ ਤੇ ਮੈਂ ਦੱਸਦਾ ਵੀ ਆਹ ਆਹ ਗੱਲ ਸਾਰੀ ਜਿਹੜੀ ਮੈਂ ਵਿੱਚ ਹੁਣ ਤੁਹਾਨੂੰ ਦੱਸੀ ਹੈ ਸਾਰੀ, ਮੈਂ ਉਹਦੇ ਵਿੱਚ ਵੀ ਦੱਸਦਾ ਵੀ ਆਹ ਕੁਛ ਗੱਲਬਾਤ ਹੋਈ। ਚਲੋ ਉਸ ਤੋਂ ਬਾਅਦ ਜਦੋਂ ਅਸੀਂ 5-7 ਮਿੰਟ ਸਾਨੂੰ ਖੜਿਆਂ ਨੂੰ ਹੋ ਜਾਂਦੇ ਆ, ਇੰਨੇ ਤਿੰਨ ਗੱਡੀਆਂ ਪੁਲਿਸ ਦੀਆਂ ਭਰੀਆਂ ਹੋਈਆਂ ਨੇ, ਛੱਬ ਦੀ ਛੱਬ ਸਾਨੂੰ ਆ ਕੇ ਮਤਲਬ ਕਿ ਤੁਸੀਂ ਦੇਖਿਆ ਵੀਡੀਓ ਵੀ ਵਿੱਚੋਂ ਉਵੇਂ ਕੱਟੀ ਕੁੱਟੀ ਜਾਂਦੀ ਆ, ਲਾਈਵ ਹੋਇਆ ਵਾ ਹਨਾ, ਛੱਬ ਦੀ ਛੱਬ ਸਾਨੂੰ ਆ ਕੇ ਚੁੰਬੜ ਜਾਂਦੀ ਹੈ ਤੇ ਆਹ ਪੱਗ ਮੇਰੀ ਲਾਹ ਦਿੱਤੀ ਜਾਂਦੀ ਹੈ। ਇੱਥੇ ਮੇਰੇ ਆਹ ਨਿਸ਼ਾਨ ਆ, ਦੇਖੋ ਇੱਥੇ ਆ ਇਸ ਜਗ੍ਹਾ ਤੇ ਮੇਰੇ ਨਿਸ਼ਾਨ ਆ
ਹੈਗੇ।
ਬਲਵਿੰਦਰ ਸਿੰਘ ਹੌਲਦਾਰ, ਕਿਉਂਕਿ ਮੈਂ ਉਹਦੀ ਵਰਦੀ ਪਾਈ ਸੀ, ਉਹਦੀ ਮੈਂ ਨੇਮ ਪਲੇਟ ਪੜ੍ਹੀ ਹੈ, ਬਲਵਿੰਦਰ ਸਿੰਘ ਨਾਮ ਲਿਖਿਆ ਸੀ ਉਹਦੇ। ਉਹਨੇ ਇੱਥੇ ਮੇਰੇ ਗਲ 'ਚ ਅੰਗੂਠਾ ਦਿੱਤਾ। ਉਸ ਤੋਂ ਬਾਅਦ ਕੀ ਹੋਇਆ ਨਾ, ਉਹਨਾਂ ਨੇ ਮਤਲਬ ਕਿ ਉਹਨੇ ਬਲਵਿੰਦਰ ਸਿੰਘ ਨੇ ਮੇਰੇ ਗਲ 'ਚ ਅੰਗੂਠਾ ਦਿੱਤਾ ਤੇ ਇੱਕ ਉਹਦੇ ਨਾਲ ਸੀਗਾ ਜਿਹੜਾ ਸਿਵਲ ਵਰਦੀ ਸੀ, ਉਹਨੇ ਮੇਰੇ ਇੱਥੇ ਬੱਖੀ 'ਚ, ਇੱਕ ਨੇ ਗਲ ਮੇਰਾ ਦੱਬ ਲਿਆ ਤੇ ਪੱਗ ਮੇਰੀ ਲਾਹਤੀ ਤੇ ਇੱਕ ਬੰਦਾ ਘਸੁੰਨ ਮਾਰ ਰਿਹਾ, ਕੋਈ ਮੇਰੇ ਜੁੰਡੇ ਫੜ ਰਿਹਾ, ਕੋਈ ਮੇਰੀਆਂ ਬਾਹਾਂ ਮਰੋੜ ਰਿਹਾ। ਜਾਣੇ ਜਿਵੇਂ ਹਲਕੇ ਕੁੱਤੇ ਨਹੀਂ ਆਪਾਂ ਕਹਿ ਦਈਏ ਵੀ ਹਲਕੇ ਕੁੱਤੇ ਕਿਸੇ ਸਹੇ ਮਗਰ ਜਾਂ ਬਿੱਲੇ ਮਗਰ ਤੇ ਉਹਨੂੰ ਲੀਰੋ ਲੀਰ ਕਰਦੇ ਆ, ਇਸ ਤਰੀਕੇ ਨਾਲ ਇੰਨੀ ਦਰਿੰਦਗੀ ਦੇ ਨਾਲ ਉਹਨਾਂ ਨੇ ਮੈਨੂੰ ਉੱਥੋਂ ਐਸ ਲੋਟ ਕੁੱਟਮਾਰ ਕਰਕੇ ਗੱਡੀ 'ਚ ਸਿੱਟ ਲਿਆ। ਤੁਹਾਡੇ ਸਾਰੇ ਅਫਸਰਾਂ ਨੂੰ ਦੱਸ ਕੇ ਉੱਥੋਂ ਆਏ ਆ। ਤੁਹਾਡੇ ਅਸੀਂ ਜੇ ਅਸੀਂ ਸਾਡੇ ਕੋਈ ਮਨ 'ਚ ਚੋਰ ਹੁੰਦਾ ਤੇ ਅਸੀਂ ਤੁਹਾਡੇ ਇੱਧਰ ਦੀ ਕਿਉਂ ਆਉਂਦੇ ਸੀ, ਹੋਰ ਕਿਸੇ ਪਾਸੇ ਦੀ ਲੰਘ ਜਾਂਦੇ। ਤਾਂ ਉੱਥੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ। ਉਸ ਤੋਂ ਬਾਅਦ ਉਹ ਜਿਹੜਾ ਬਲਵਿੰਦਰ ਸਿੰਘ ਹੌਲਦਾਰ ਆ ਤੇ ਉਹ ਜਿਹੜਾ ਸਿਵਲ ਵਰਦੀ ਵਾਲਾ, ਉਹ ਮੈਨੂੰ ਗਾਲਾਂ ਕੱਢਣ ਲੱਗੇ। ਉਹਨੂੰ ਕਿਹਾ ਮੈਂ ਮਾਂ ਦੀ ਗਾਲ ਨਾ ਕੱਢ ਯਾਰ, ਤੇਰੇ ਹੀ ਮਾਂ ਦੀ ਗਾਲ ਨਾ। ਫਿਰ ਉਹ ਮੈਨੂੰ ਹੋਰ ਵੀ ਤਲਖੀ ਦੇ ਵਿੱਚ ਉਹਨੇ ਗੱਲਾਂ ਬਾਤਾਂ ਜਿਹੜੀਆਂ ਮੇਰੇ ਨਾਲ ਕੀਤੀਆਂ। ਇੱਥੋਂ ਮੈਂ ਇੱਕ ਤੁਹਾਨੂੰ ਦੱਸਦਾ ਵੀ ਦਰਿੰਦਗੀ ਦੀ ਗੱਲ ਜਾਂ ਜਿਵੇਂ ਕੋਈ ਨਫ਼ਰਤ ਨਹੀਂ ਭਰੀ ਹੁੰਦੀ, ਬੰਦੇ ਮਿੱਥ ਕੇ ਆਏ ਆ ਵੀ ਐਂ ਕਰਨਾ ਹੀ ਕਰਨਾ, ਐਸ ਤਰੀਕੇ ਨਾਲ ਉਹ ਬੰਦੇ ਪਏ ਆ। ਤੇ ਅੱਛਾ ਫਿਰ ਤੁਹਾਨੂੰ ਹੋਰ ਦੱਸਦਾ, ਜਿਹੜਾ ਬਲਵਿੰਦਰ ਸਿੰਘ ਜੀ ਦੀ ਮੈਂ ਗੱਲ ਕਰ ਰਿਹਾ ਬਾਰ-ਬਾਰ, ਸਭ ਤੋਂ ਜ਼ਿਆਦਾ ਉਸ ਬੰਦੇ ਨੇ ਗੱਲਾਂ ਪਤਾ ਕੀ ਬੋਲ ਰਿਹਾ ਮੈਨੂੰ, ਕਹਿੰਦਾ ਤੇਰੇ ਵਰਗੇ ਤਾਂ ਕਹਿੰਦਾ ਖਾੜਕੂਵਾਦ ਵੇਲੇ ਚਲਾਏ ਆ 20, ਕਹਿੰਦਾ ਪੁਲਿਸ ਨੂੰ ਕੀ ਹੋ ਗਿਆ, ਕਹਿੰਦਾ ਪਟਿਆਲੇ ਐਨਕਾਊਂਟਰ ਹੋਇਆ, ਕੀ ਹੋ ਜੂ ਉਹ ਚ ਪੁਲਿਸ ਨੂੰ। ਰਾਹ 'ਚ ਉਹਨਾਂ ਨੇ ਗੱਡੀ ਰੋਕ ਲਈ ਇੱਕ ਤਾਂ, ਕਹਿੰਦਾ ਐ ਨਹੀਂ ਬਸ ਤੇਰੇ ਗੋਲੀ ਮਾਰ ਦੇ। ਮੈਂ ਕਿਹਾ ਗੋਲੀ ਮਾਰਨੀ ਗੋਲੀ ਮਾਰ ਦੇ। ਯਾਨੀ ਇਹ ਗੱਲਾਂ ਉਹ ਬਲਵਿੰਦਰ ਸਿੰਘ ਮੈਨੂੰ ਕਹਿ ਰਿਹਾ ਜਿਹੜਾ ਹੌਲਦਾਰ। ਆਹ ਸਾਰੀਆਂ ਗੱਲਾਂ ਬਾਤਾਂ ਤੋਂ ਬਾਅਦ ਉਹਨਾਂ ਨੇ ਉੱਥੇ ਲਿਜਾ ਕੇ ਸਾਨੂੰ ਹੋਰ ਵੀ ਜਾਣੇ, ਮੈਂ ਕਹਿੰਦਾ ਕੋਈ ਐਸਾ ਸ਼ਬਦ ਨਹੀਂ ਹੈਗਾ ਜਾਂ ਗਾਲ ਨਹੀਂ ਹੈਗੀ ਜਿਹੜੀ ਉਹ ਬੰਦਿਆਂ ਨੇ ਉਹ ਬਲਵਿੰਦਰ ਸਿੰਘ ਤੇ ਉਹਦੇ ਨਾਲ ਜਿਹੜਾ ਸਿਵਲ ਵਰਦੀ 'ਚ ਉਹਨਾਂ ਨੇ ਕੱਢੀਆਂ ਨੇ। ਜਾਂ ਹੋਰ ਬਹੁਤ ਤਰ੍ਹਾਂ ਤੁਸੀਂ ਐਂ ਕਰਦੇ ਆ, ਤੁਸੀਂ ਰੋਜ਼ ਹੀ ਕਦੇ ਪੁਲਿਸ ਦੇ ਖਿਲਾਫ ਬੋਲਣ ਲੱਗ ਜਾਂਦੇ ਹੋ, ਕਦੇ ਸਰਕਾਰ ਦੇ ਖਿਲਾਫ ਬੋਲਣ ਲੱਗ ਜਾਂਦੇ ਆ। ਆਹ ਗੱਲਾਂ ਕਰ ਕਰਾ ਕੇ ਉਹਨਾਂ ਨੇ ਲਿਜਾ ਕੇ ਸਾਨੂੰ ਉੱਥੇ ਜਿਹੜਾ ਥਾਣਾ ਸਦਰ ਆ ਉੱਥੇ ਉਹਨਾਂ ਨੇ ਸਾਡੀ ਬੰਦੀ ਪਾਈ, ਬੰਦੀ ਪਾ ਕੇ ਸਾਨੂੰ ਉਹਨਾਂ ਨੇ ਹਵਾਲਾਤ 'ਚ ਬੰਦ ਕਰਤਾ।
ਇਹ ਗਏ ਨੇ ਅਦਾਲਤ ਦੇ ਵਿੱਚ ਐਸਡੀਐਮ ਦੇ ਸਾਹਮਣੇ, ਜੋ ਉਹਨਾਂ ਦੇ ਡੀਐਸਪੀ ਸਾਹਿਬ ਬੋਲ ਰਹੇ ਨੇ, ਇਹ ਗਏ ਨੇ ਉੱਥੇ ਜਾ ਕੇ ਇਹਨਾਂ ਨੂੰ ਆਂਹਦੇ ਆਪਦੇ ਗਵਾਹ ਦਿਓਗੇ ਤੁਸੀਂ ਤਾਂ ਤੁਹਾਡੀ ਜ਼ਮਾਨਤ ਕਰਾਂਗੇ, ਆਂਹਦੇ ਅਸੀਂ ਕੋਈ ਗਵਾਹ ਨਹੀਂ ਦੇਣਗੇ। ਆਂਹਦੇ ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਤੋਂ ਸਾਈਨ ਕਰਵਾਏ ਗਏ। ਹੁਣ ਉਹ ਕਿਹੜੀ ਚੀਜ਼ ਤੇ ਕਰਵਾਏ ਗਏ ਉਹ ਜਾਣਨ ਮੁਚੱਲਕਾ ਹੋਊ ਜਾਂ ਜੋ ਵੀ ਹੋਊਗਾ। ਇਹਨਾਂ ਨੇ ਸਾਈਨ ਕੀਤੇ ਔਰ ਇਹਨਾਂ ਨੂੰ ਛੱਡਿਆ ਗਿਆ। ਕੀ ਇਹਨਾਂ ਨੇ ਕਿਸੇ ਵੀ ਬੰਦਾ ਡੀਐਸਪੀ ਲਾਈਵ ਆਏ ਨੇ, ਕੀ ਉਹ ਬੋਲੇ ਨੇ ਕਿ ਇਹਨਾਂ ਨੂੰ ਕਿਉਂ ਫੜਿਆ ਗਿਆ, ਡਿਟੇਨ ਕਿਉਂ ਕੀਤਾ ਗਿਆ, ਸਾਰੀ ਰਾਤ ਕਿਉਂ ਰੱਖਿਆ ਗਿਆ ਜੇਲ੍ਹ 'ਚ? ਇਹ ਤਾਂ ਹੋਇਆ ਹੈ ਨਾ, ਆ ਜੋ ਹੋਇਆ ਇਹ ਤਾਂ ਤੁਹਾਨੂੰ ਦਿਸ ਹੀ ਰਿਹਾ ਹੈ। ਇਹ ਬਾਅਦ ਦੀ ਗੱਲ ਛੱਡੋ, ਇਹ ਦੱਸਣਗੇ ਕਿ ਇਹਨਾਂ ਨੇ ਕਿਉਂ ਫੜਿਆ। ਇੱਕ ਬੰਦਾ ਜੋ 80,000 ਵੋਟ ਲਿਜਾਂਦਾ, ਜਿਸ ਬੰਦੇ ਨੂੰ ਪੰਜਾਬ 'ਚ ਤਾਂ ਬਾਹਰ ਫਾਲੋ ਕੀਤਾ ਜਾਂਦਾ, ਜੇ ਪੁਲਿਸ ਦੇ ਲੋਕ ਉਹਦੇ ਨਾਲ ਧੱਕਾ ਕਰ ਰਹੇ ਨੇ ਤਾਂ ਬਾਕੀਆਂ ਨਾਲ ਕੀ ਕਰਨਗੇ? ਕੋਈ ਇਹਦਾ ਹਿਸਾਬ ਕਿਤਾਬ, ਕੋਈ ਇਹਦੇ ਬਾਰੇ ਬੋਲੂਗਾ, ਦੱਸੂਗਾ? ਅੱਜ ਇੱਥੇ ਖੜੇ ਆ ਅਸੀਂ, ਤੁਸੀਂ ਪੁੱਛਿਆ ਨਾ ਹੁਣੇ ਜੇ ਕਿ ਇੱਥੇ ਕਿਉਂ ਆਏ ਹੋ ਹਸਪੀਟਲ 'ਚ, ਜਿਹੜੇ ਰਾਤ ਨੂੰ ਔਰ ਸਵੇਰ ਲੈ ਕੇ ਗਏ ਆ, ਜਿਨ੍ਹਾਂ ਨੇ ਇਹਨਾਂ ਦੀ ਗੱਲ ਸੁਣਨੋਂ ਮਨਾ ਕਰਤਾ ਹਸਪੀਟਲ ਨੇ, ਬਰਨਾਲੇ ਵਾਲੇ ਨੇ, ਤਾਂ ਕੀ ਕਰੀਏ, ਕਿੱਥੇ ਜਾਈਏ? ਹੁਣ ਅਸੀਂ ਇੱਥੇ ਆ ਕੇ ਡਾਕਟਰੀ ਲਈ ਇਹ ਤਾਂ ਪਰਚੀ ਕਟਾਈ, ਇੱਥੇ ਲੇਟੇ, ਹੁਣ ਇਹਨਾਂ ਦਾ ਐਕਸਰੇ ਹੋਊਗਾ, ਜੋ ਪਰਚੀਆਂ ਦੇਤੀਆਂ ਕੱਲ ਨੂੰ ਹੋਊਗਾ, ਔਰ ਅਸੀਂ ਇਹਨਾਂ ਤੇ ਰਿਪੋਰਟ ਵੀ ਕਰਾਵਾਂਗੇ। ਉਹ ਇੱਕ ਕਾਨੂੰਨ ਦੇ ਮੁਤਾਬਕ ਨਵਾਂ ਹੈਗਾ, ਉਹ ਵਕੀਲ ਸਾਹਿਬ ਬੈਟਰ ਦੱਸਣਗੇ, ਮੇਰੇ ਨਾਲ ਨੇ, ਹਾਈ ਕੋਰਟ ਦੇ ਵਕੀਲ ਨੇ। ਇਹ ਇਹਨਾਂ ਤੇ ਕਰਾਂਗੇ। ਔਰ ਨਾਲ ਨਾਲ ਇੱਕ ਗੱਲ ਅਸੀਂ ਕਹਿ ਦਿੰਨੇ ਆ, ਜੇ ਇਹਨਾਂ ਤੇ ਬਣਦੀ ਹੈ ਜੋ ਵੀ ਇਹਨਾਂ ਕੀ ਬਲਦੇਵ ਸਿੰਘ ਤੇ ਇੱਕ ਹੋਰ ਹੈ ਜਿਹੜੇ ਬੰਦੇ, ਔਰ ਉਹ ਸ਼ਰਾਬ ਵਾਲਾ ਮੁੰਡਾ, ਜੇ ਇਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਅਗਲੀ ਕਾਲ ਦੇਵਾਂਗੇ ਔਰ ਇਹ ਇੱਕ ਆਊਟ ਐਂਡ ਰਾਈਟ ਲੜਾਈ ਲੜੀ ਜਾਊਗੀ ਪੁਲਿਸ ਜਾਂ ਤਸ਼ੱਦਦ ਦੇ ਖਿਲਾਫ, ਚਾਹੇ ਉਹ ਮੁੰਡਾ ਨਰਿੰਦਰਦੀਪ ਮਾਰਿਆ ਗਿਆ ਉੱਥੇ, ਚਾਹੇ ਇਹਨਾਂ ਨੇ ਜੋ ਨਕਲੀ ਪੁਲਿਸ ਮੁਕਾਬਲੇ ਬਣਾਏ ਨੇ, ਜਾਂ ਜੋ ਜੋ ਤੱਕ ਹੁਣ ਇਹਨਾਂ ਨੇ ਕਰਤੂਤਾਂ ਕੀਤੀਆਂ ਨੇ, ਉਹਦੇ ਤੇ ਇੱਕ ਸਿੱਧੀ ਲੜਾਈ ਲੜੀ ਜਾਊਗੀ ਜਾਂ ਇਹ ਉਹਨਾਂ ਤੇ ਕਾਰਵਾਈ ਕਰਨ। ਔਰ ਕੱਲ ਨੂੰ ਅਸੀਂ ਇਹ ਮੈਡੀਕਲ ਕਰਾ ਕੇ, ਐਕਸ-ਰੇ ਕਰਾ ਕੇ ਉਹ ਵੀ ਕਰ ਦਿਆਂਗੇ। ਔਰ ਜਿਹੜੀ FIR ਅਸੀਂ ਇਹਨਾਂ ਤੇ ਕਰ ਰਹੇ ਹਾਂ, ਉਹ ਤੁਹਾਨੂੰ ਸਿੱਧੂ ਸਾਹਿਬ ਦੱਸ ਦਿੰਦੇ ਨੇ।